ਵੀ ਮਿੱਤਰੋ ਨਾ ਸ਼ਾਰਟ ਵੀਡੀਓ ਦੇ ਵਿੱਚ ਇੱਕ ਮੈਂ ਤੁਹਾਨੂੰ ਘਰੇਲੂ ਸੱਜਣ ਕੋਲੋਂ ਸ਼ਹਿਰ ਸਰਦੂਲਗੜ੍ਹ ਵਿੱਚੋਂ ਇੱਕ ਵੀਡੀਓ ਬਣਾ ਕੇ ਦਿਖਾਉਣਾ ਬਾਈ ਅਮਨਦੀਪ ਦੇ ਘਰੋਂ। ਬਾਈ ਅਮਨਦੀਪ ਦਾ ਕੰਮ ਜਿਹੜਾ ਹੈਗਾ ਨਾ, ਉਹ ਬਾਈ ਦੁੱਧ ਦਾ ਕਰਦਾ, ਸ਼ਹਿਰ ਦੇ ਵਿੱਚ ਦੁੱਧ ਪਾਉਂਦਾ ਪਸ਼ੂ ਰੱਖ ਕੇ। ਪਰ ਜਿਹੜੀ ਆਹ ਬਾਈ ਕੋਲੇ ਇੱਕ ਝੋਟੀ ਆ, ਤੀਜਾ ਸੂਆ ਸੂਣਾ ਇਹਨੇ, ਦਿਨ ਬਾਕੀ ਆ ਹਜੇ। ਦੂਜੇ ਸੂਏ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਰਹੂਗੀ, ਹੁਣ ਵੀ ਪੰਦਰਾਂ ਹੀ ਕਿਹਾ ਬਾਈ ਨੇ ਵੀਡੀਓ ਦੇ ਵਿੱਚ। ਅਮਨਦੀਪ ਬਾਈ, ਦੂਜੇ ਸੂਏ ਦਾ ਦੁੱਧ ਜਿਵੇਂ ਮੈਂ ਕਿਹਾ ਪੰਦਰਾਂ ਕਿਲੋ, ਘੱਟ ਸੀ ਕਿ ਵੱਧ ਸੀ?
ਵੀਰੇ ਪੰਦਰਾਂ ਤੋਂ ਵੱਧ ਹੀ ਰਿਹਾ ਹੈਗਾ, ਆਪਾਂ ਤਾਂ ਪੰਦਰਾਂ ਆਖਿਆ ਹੈਗਾ।
ਠੀਕ ਹੈ, ਠੀਕ ਹੈ, ਵੱਧ ਦਿੱਤਾ।
ਠੀਕ ਹੈ, ਦੁੱਧ ਤਾਂ ਵੱਧ ਦਿੱਤਾ ਸੀਗਾ ਇਹਨੇ। ਹਾਂਜੀ ਹਾਂਜੀ।
ਇਹ ਆਪ ਕਿਹੜੇ ਬੁੱਲ ਦੀ ਆ?
ਇਹ ਆਪ ਚੌਦਾਂ ਸੱਤਰ ਦਸ ਦੀ ਹੈ ਵੀਰੇ।
ਚੌਦਾਂ ਸੱਤਰ ਦਸ ਦੀ।
ਹਾਂਜੀ ਹਾਂਜੀ।
ਠੀਕ ਹੈ, ਇਹਦੇ ਹੁਣ ਲੱਗਿਆ ਕਿਹੜਾ ਗਾ?
ਇਹਦੇ ਸਮਰਾਟ ਲੱਗਿਆ ਹੋਇਆ ਜੀ, ਖੇਮ ਲੱਗਿਆ ਹੈਗਾ, ਖੇਮ ਕੇਰੀਆਂ।
ਸਮਰਾਟ ਥੇ ਮਕੇਰੀਆਂ। ਠੀਕ ਆ ਬਾਈ, ਇੱਧਰ ਕਰੀ ਕਰਾਇਆ ਨੂੰ ਝੋਟੀ ਨੂੰ ਆਪਾਂ ਤੋੜ ਕੇ ਦਿਖਾ ਦਈਏ। ਸੋਹਣੇ ਥਣ ਲੇਵੇ ਵਾਲੀ ਝੋਟੀ ਆ, ਸਿੰਗਾਂ ਦੀ ਬਣਤਰ ਦੀ ਚੈੱਕ ਕਰ ਲਓ ਤੁਸੀਂ ਹਨਾ। ਇੱਕ ਠੰਡੀ ਸੀਲ ਇੰਨੀ ਹੈ, ਛੱਡ ਗੱਲਾਂ ਦਿਓ, ਬਾਹਲੇ ਠੰਡੇ ਮਤੇ ਦੀ ਝੋਟੀ ਆ ਗਈ। ਬਾਕੀ ਲੇਵੇ ਦੀ ਬਣਤਰ ਦੇਖ ਲਓ ਤੁਸੀਂ, ਨਾੜਾਂ ਨੂੜਾਂ ਵੀ ਚੰਗੀਆਂ, ਹਜੇ ਦਿਨ ਬਾਕੀ ਪਈ, ਲੇਵਾ ਬਣਾਉਂਦੀ ਤੁਰੀ ਆਉਂਦੀ ਆ। ਐਨ ਚੰਗੇ ਕੱਦ ਕਾਠ ਦੀ ਝੋਟੀ ਆ ਗਈ ਮਿੱਤਰੋ ਇਹ। ਤੇ ਦੁੱਧ ਜਿਹੜਾ ਹੈਗਾ ਤੁਹਾਡੇ ਘਰੇ ਝੋਟੀ ਪੰਦਰਾਂ ਦਾ ਦੇਊ ਦੇਊ, ਬਾਕੀ ਸੇਵਾ ਤੇ ਆ, ਵੱਧ ਵੀ ਪਾ ਸਕਦੀ ਹੈ। ਹੁਣ ਹਾਈਟ ਚੈੱਕ ਕਰ ਲਓ ਝੋਟੀ ਦੀ, ਬਹੁਤ ਚੰਗੀ ਹਾਈਟ ਹੈ ਝੋਟੀ ਦੀ। ਬਾਕੀ ਜਿਹੜਾ ਰੇਟ ਹੈ ਉਹ ਤੁਸੀਂ ਬਾਈ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਉਹ ਤੁਸੀਂ ਪੁੱਛ ਸਕਦੇ ਹੋ। ਇਧਰਲੇ ਪਾਸੇ ਜਿਹੜੇ ਹੈਗੇ ਬਾਈ ਦੇ ਪਸ਼ੂ ਜਿਹੜੇ ਹੋਰ ਘਰੇ ਰੱਖੇ ਹੋਏ ਆ, ਇੱਧਰ ਬੂਰੀ ਝੋਟੀ ਆ ਗਈ ਜਿਵੇਂ ਹਨਾ, ਇੱਕ ਗਾਂ ਆ ਗਈ। ਇਹ ਬਾਈ ਦੇ ਸਾਰੇ ਸਾਰੇ ਪਸ਼ੂ ਘਰੇ ਰੱਖੇ ਹੋਏ ਹੈਗੇ। ਕਿਵੇਂ ਲੱਗੀ ਮੱਝ ਦੱਸਿਓ ਜ਼ਰੂਰ।